Amritsar Today ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅੱਜ ਲੋਕ ਸਭਾ ਚੋਣਾਂ ਦੇ ਦੌਰਾਨ ਇੱਕ ਚੋਣ ਮੀਟਿੰਗ ਵਾਰਡ ਨੰਬਰ 57 ਦੀ ਕੌਂਸਲਰ ਸ਼੍ਰੀਮਤੀ ਗੁਰਪ੍ਰੀਤ ਕੌਰ ਸੁਪਤਨੀ ਸਰਦਾਰ ਸਰਬਜੀਤ ਸਿੰਘ ਜੀ ਲਾਟੀ ਦੀ ਪ੍ਰਧਾਨਗੀ ਹੇਠ ਹੋਈ। ਇਸ ਮੌਕੇ ਮੁੱਖ ਮਹਿਮਾਨ ਵਜੋਂ ਸਾਬਕਾ ਉਪ ਮੁੱਖ ਮੰਤਰੀ ਸ਼੍ਰੀ omparkashsoni, ਉਹਨਾਂ ਦੇ ਨਾਲ ਸ਼੍ਰੀ ਸੁੱਖ ਔਜਲਾ, ਵਿਕਾਸ ਸੋਨੀ ਉਚੇਚੇ ਤੌਰ ਤੇ ਪਹੁੰਚੇ। ਉਹਨਾਂ ਦਾ ਸਵਾਗਤ ਸਰਦਾਰ ਸਰਬਜੀਤ ਸਿੰਘ ਲਾਟੀ, ਰਵੀ ਕਾਂਤ, ਗੁਰਨਾਮ ਗਾਮਾ ਅਤੇ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰਾਂ ਵੱਲੋਂ ਕੀਤਾ ਗਿਆ। ਸ਼੍ਰੀ ਸੋਨੀ ਨੇ ਲੋਕ ਸਭਾ ਸੀਟ ਤੋਂ ਕਾਂਗਰਸ ਦੇ ਉਮੀਦਵਾਰ ਸ਼੍ਰੀ ਗੁਰਜੀਤ ਔਜਲਾ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਦੇ ਕੇ ਉਹਨਾਂ ਦੀ ਜਿੱਤ ਨੂੰ ਯਕੀਨੀ ਬਣਾਉਣ ਦੀ ਅਪੀਲ ਕੀਤੀ। amritsartoday ਤੋਂ ਪ੍ਰਦੀਪ ਸ਼ਰਮਾ ਦੀ ਇੱਕ ਖਾਸ ਰਿਪੋਰਟ।
ਹੌਲੀ ਹੌਲੀ ਹੌਲੀ।
ਮਾਨ ਨਾਲ, ਮਾਨ ਨਾਲ, ਧੱਕੇ ਕਾਹਦੇ ਮਾਰਨੇ ਆ।
ਸ਼੍ਰੀ ਓਪੀ ਸੋਨੀ ਜਿੰਦਾਬਾਦ। ਸੋਨੀ ਤੇਰੀ ਸੋਚ ਤੇ ਪਹਿਰਾ ਦਵਾਂਗੇ ਠੋਕ ਕੇ। ਪਾਓ ਪਾਓ, ਆਰਾਮ ਨਾਲ, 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 ਆਰਾਮ ਨਾਲ।
ਸਾਰੇ ਮਿਲੋ, ਸਾਰੇ, ਕੋਈ ਨਹੀਂ, ਹੌਲੀ ਮਿਲੋ।
ਮਿੱਠੂ ਅੱਗੇ ਲੰਘ ਜਾ, ਮਿੱਠੂ ਅੱਗੇ ਲੰਘ ਜਾ, ਮਿੱਠੂ ਅੱਗੇ ਜਾ। ਚਲੋ ਅੱਗੇ, ਚਲੋ ਚਲੋ ਅੱਗੇ, ਚਲੋ ਅੱਗੇ, ਅੱਗੇ ਚਲੋ, ਉੱਥੇ ਮੋੜ ਦੇ, ਮੋੜ ਦੇ। ਚਲੋ ਚਲੋ ਅੱਗੇ। ਧਿਆਨ ਨਾਲ। ਆ ਫੜ ਯਾਰ, ਚਲੋ
ਚਲੋ ਚਲੋ।
ਨਾ ਖੋਲ ਨਾ ਖੋਲ। ਓਪੀ ਸੋਨੀ ਜਿੰਦਾਬਾਦ, ਓਪੀ ਸੋਨੀ ਜਿੰਦਾਬਾਦ, ਲਾਟੀ ਕੌਂਸਲਰ ਜਿੰਦਾਬਾਦ, ਲਾਟੀ ਕੌਂਸਲਰ ਜਿੰਦਾਬਾਦ, ਸ਼੍ਰੀ ਓਪੀ ਸੋਨੀ ਜਿੰਦਾਬਾਦ, ਸਰਦਾਰ ਗੁਰਜੀਤ ਸਿੰਘ ਜੀ ਔਜਲਾ ਜਿੰਦਾਬਾਦ, ਸਰਦਾਰ ਗੁਰਜੀਤ ਸਿੰਘ ਜੀ ਔਜਲਾ ਜਿੰਦਾਬਾਦ, ਸ਼੍ਰੀ ਓਪੀ ਸੋਨੀ ਜਿੰਦਾਬਾਦ, ਸ਼੍ਰੀ ਓਪੀ ਸੋਨੀ ਜਿੰਦਾਬਾਦ, ਸਰਦਾਰ gurjitsinghaujla ਜਿੰਦਾਬਾਦ, ਸਰਦਾਰ gurjitsinghaujla ਜਿੰਦਾਬਾਦ।
ਸਾਡੇ 'ਚ ਸਾਡੇ ਬਹੁਤ ਹੀ ਮਾਨਯੋਗ ex deputy CM omparkashsoni ਜੀ ਸਾਡੇ 'ਚ ਪਧਾਰੇ ਨੇ। ਸਾਡੇ ਜਿਹੜਾ ਇੰਤਜ਼ਾਰ ਸਮਾਂ ਖਤਮ ਹੋਇਆ, ਉਹਨਾਂ ਦੇ ਨਾਲ ਸੁੱਖ ਭਾਜੀ ਵੀ ਪਹੁੰਚੇ ਨੇ। ਸਾਡੇ ਕੌਂਸਲਰ ਸਾਹਿਬ ਵਿਕਾਸ ਸੋਨੀ ਜੀ, ਸਾਡੇ ਭਰਾ, ਉਹ ਵੀ ਸਾਡੇ 'ਚ ਪਹੁੰਚੇ ਨੇ। ਆਪ ਜੀ ਦਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ। ਸਾਡੀ ਕਾਂਗਰਸ ਰੀੜ੍ਹ ਦੀ ਹੱਡੀ ਜਨਤਾ, ਸਾਡੇ ਭੈਣ, ਸਾਡਾ ਭਰਾ, ਸਾਡੇ ਸਾਥੀ ਬਜ਼ੁਰਗ, ਸਾਡੇ ਨੌਜਵਾਨ ਸਾਥੀਆਂ ਦਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਹੈ। ਔਜਲਾ ਸਾਹਿਬ ਦੇ ਬ੍ਰਦਰ ਸੁੱਖ ਭਾਜੀ ਵੀ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ।
ਸੋ ਮੰਚ ਤੇ ਬਿਰਾਜਮਾਨ ਬੱਤਰਾ ਜੀ, ਇੰਦਰ ਖੰਨਾ ਜੀ, ਬਲਾਕ ਪ੍ਰਧਾਨ ਰਾਮਪਾਲ ਜੀ ਅਤੇ ਜਿਹੜੇ ਸਾਡੇ ਇਸ ਅੰਮ੍ਰਿਤਸਰ ਸ਼ਹਿਰ ਤੋਂ ਜਿਨ੍ਹਾਂ ਨੇ ਚੋਣ ਲੜਨੀ ਹੈ, ਜਿਨ੍ਹਾਂ ਨੇ 7 ਸਾਲ ਆਪਣੀ ਜ਼ਿੰਦਗੀ ਦੇ ਇਮਾਨਦਾਰੀ ਦੇ ਨਾਲ ਆਪਣੀ ਰਵਾਂਗੇ। ਸੋ ਮੈਂ ਗੱਲ ਕੀਤੀ ਸੀ ਨਾ ਕਿ ਜਿਹੜੇ ਸਾਡੇ ਸਿਰ ਬਣੇ ਨੇ, ਉਹ ਆਰੀਆਂ ਦੇ ਲਈ ਨੇ ਜਾਂ ਸਰਦਾਰੀਆਂ ਲਈ, ਉਹ ਸ਼ਖਸੀਅਤ ਬੈਠੀ ਹੈ ਸ਼੍ਰੀ ਓਪੀ ਸੋਨੀ ਜੀ। ਤੁਸੀਂ ਵੇਖਿਆ।
ਮੇਰੇ ਬੇਟੇ ਸਮਾਨ gurjitsinghaujla ਜੀ ਦੇ ਬ੍ਰਦਰ ਸੁੱਖ ਜੀ, ਤੁਹਾਡੇ ਸੇਵਾਦਾਰ ਬੜੇ ਹਰਮਨ ਪਿਆਰੇ ਕੌਂਸਲਰ ਲਾਡੀ ਜੀ, ਵਿਕਾਸ ਸੋਨੀ ਜੀ, ਇੰਦਰ ਖੰਨਾ ਜੀ ਜਿਹੜੇ ਸਾਡੇ ਸੀਨੀਅਰ ਕਾਂਗਰਸ ਲੀਡਰ ਨੇ, ਰਵੀ ਕਾਂਤ ਜੀ ਜਿਹੜੇ ਸਾਡੇ ਸਵਰਨਕਾਰ ਯੂਨੀਅਨ ਦੇ ਪੰਜਾਬ ਦੇ ਚੇਅਰਮੈਨ ਨੇ ਬੋਰਡ ਦੇ, ਬੱਤਰਾ ਜੀ ਜਿਹੜੇ ਬੜੇ ਹੀ ਸਾਡੇ ਸਤਿਕਾਰਯੋਗ ਨੇ, ਸੋ ਗਾਮਾ ਜੀ ਖੜੇ ਨੇ, ਸਾਰੇ ਮੇਰੇ ਸਤਿਕਾਰਯੋਗ ਸ਼ਰਮਾ ਜੀ, ਭੋਲਾ ਜੀ, ਕਿਹਦਾ ਕਿਹਦਾ ਮੈਂ ਨਾਂ ਲਵਾਂ, ਭੋਲਾ ਜੀ ਆ ਗਏ ਨੇ, ਸੋ ਰਾਮਪਾਲ ਜੀ ਖੜੇ ਨੇ, ਯੋਧਵੀਰ ਜੀ ਖੜੇ ਨੇ, ਸਾਰੇ ਸਤਿਕਾਰਯੋਗ ਅੱਜ ਦੀ ਮੀਟਿੰਗ 'ਚ ਬਿਰਾਜਮਾਨ ਮੇਰੇ ਭੈਣੋ ਭਰਾਓ, ਪਿਆਰੇ ਸਾਥੀਓ, ਸੋ ਅੱਜ ਮੈਂ ਬੇਨਤੀ ਕਰਨ ਲਈ ਹਾਜ਼ਰ ਹੋਇਆ। ਪਹਿਲੀ ਤਰੀਕ ਵਾਲੇ ਦਿਨ ਪਾਰਲੀਮੈਂਟ ਲਈ ਵੋਟਾਂ ਪੈਣੀਆਂ ਨੇ। ਸੋ ਸਾਡੀ ਪਾਰਟੀ ਨੇ ਤੁਹਾਡੀ ਸੇਵਾ ਲਈ ਤੀਸਰੀ ਵਾਰ gurjitsinghaujla ਜੀ ਨੂੰ ਟਿਕਟ ਦੇ ਕੇ ਤੁਹਾਡੀ ਸੇਵਾ ਲਈ ਭੇਜਿਆ। ਸੋ ਮੈਂ ਬੇਨਤੀ ਕਰਦਾ ਕਿ ਤੁਸੀਂ ਪਹਿਲੀ ਤਰੀਕ ਵਾਲੇ ਦਿਨ ਇੱਕ ਇੱਕ ਆਪਣੀ ਵੋਟ ਜਿਹੜੀ ਹੈ ਉਹ gurjitsinghaujla, ਕਾਂਗਰਸ ਪਾਰਟੀ ਦਾ ਜਿਹੜਾ ਨਿਸ਼ਾਨ ਹੈ, ਹੱਥ ਦਾ ਨਿਸ਼ਾਨ, ਸੋ ਬਟਨ ਦਬਾਉਣਾ ਹੱਥ ਦੇ ਨਿਸ਼ਾਨ ਤੇ। ਸੋ ਇਹ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ। ਜਿੱਥੋਂ ਤੱਕ ਸਵਾਲ ਹੈ ਕਾਂਗਰਸ ਪਾਰਟੀ ਦਾ, ਕਾਂਗਰਸ ਪਾਰਟੀ ਜਿਹਦਾ ਇਤਿਹਾਸ ਬੜਾ ਲੰਮਾ ਹੈ।
ਔਜਲਾ ਸਾਹਿਬ ਦਾ ਸਲੋਗਨ ਹੈ, ਦਿਲ ਦੀ ਸੁਣੋ, ਔਜਲਾ ਚੁਣੋ। ਤੁਸੀਂ ਸ਼ਾਰਟ ਦੇ ਵਿੱਚ ਤੁਸੀਂ
ਸਲੋਗਨ ਬਹੁਤ ਵਧੀਆ ਉਹਦਾ। ਸੋ ਮੁੰਡਾ ਵੀ ਤੁਹਾਨੂੰ ਪਤਾ ਸਾਡਾ ਛੋਟਾ ਵੀਰ ਆ, ਸੋ ਸੇਵਾ ਕਰ ਰਿਹਾ। ਦੋ ਵਾਰ ਪਹਿਲੋਂ ਮੈਂਬਰ ਪਾਰਲੀਮੈਂਟ ਬਣਿਆ, ਤੀਜੀ ਵਾਰ ਬਣਨ ਜਾ ਰਿਹਾ। ਲੋਕਾਂ ਦਾ ਰਿਸਪੌਂਸ ਤੁਸੀਂ ਵੇਖ ਲਓ, ਕਿੰਨਾ ਲੋਕਾਂ 'ਚ ਉਤਸ਼ਾਹ ਆ, ਕਿੰਨੇ ਲੋਕ ਜਜ਼ਬਾਤੀ ਹੋ ਗਏ ਹੁੰਦੇ ਨੇ ਸਾਡੀਆਂ ਮੀਟਿੰਗਾਂ 'ਚ, ਸਾਡੀਆਂ ਰੈਲੀਆਂ 'ਚ। ਸੋ ਮੈਂ ਸਮਝਦਾ ਤੀਜੀ ਵਾਰ ਵੀ ਜਿਹੜੇ ਆ ਲੋਕਾਂ ਨੇ ਮਨ ਬਣਾ ਲਿਆ ਗੁਰਜੀਤ ਸਿੰਘ ਔਜਲਾ ਨੂੰ ਪਾਰਲੀਮੈਂਟ।